ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ, ਲੈਂਡਮਾਰਕ ਇਮੀਗ੍ਰੇਸ਼ਨ ਦੇ ਚੀਫ ਨੇ, ਮੰਨੇ ਪ੍ਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਨੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਸੁਰਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ, thank you so much. Jasmeet ਜੀ ਲਗਭਗ 40 ਦਿਨਾਂ ਬਾਅਦ Canada ਤੋਂ ਵਾਪਸ ਪਰਤੇ ਨੇ, Canada ਦੀਆਂ ਜ਼ਮੀਨੀ ਹਕੀਕਤਾਂ ਸਾਡੇ ਨਾਲ ਸਾਂਝੀਆਂ ਕਰਨਗੇ। ਪਰ ਸਭ ਤੋਂ ਪਹਿਲਾਂ ਇਸ ਸ਼ੋਅ 'ਚ ਗੱਲ ਕਰਾਂਗੇ Canada ਦੀ PR ਨੂੰ ਲੈ ਕੇ। ਭਾਟੀਆ ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਹੋਈਆਂ, ਵੱਖ-ਵੱਖ Canada ਦੇ ਜਿਹੜੇ ਇਮੀਗ੍ਰੇਸ਼ਨ ਡਿਪਾਰਟਮੈਂਟ ਦੇ ਮਿਨਿਸਟਰ ਨੇ ਜਾਂ ਓਪੋਜੀਸ਼ਨ ਦੇ ਲੀਡਰ ਨੇ, ਇਸ ਤਰ੍ਹਾਂ ਸੋਸ਼ਲ ਮੀਡੀਆ ਦੇ ਵਿੱਚ ਔਰ ਮੀਡੀਆ ਦੇ ਵਿੱਚ ਗੱਲਾਂ ਆਈਆਂ ਜਿਵੇਂ Canada ਦੇ ਵਿੱਚ PR ਬਹੁਤ ਔਖੀ ਹੋ ਗਈ, ਅਸੰਭਵ ਹੋ ਗਈ। ਕਈਆਂ ਨੇ ਤਾਂ ਇੱਥੋਂ ਤੱਕ ਕਹਿਤਾ ਕਿ PR ਲਗਭਗ ਬੰਦ ਹੈ। ਹੁਣ PR ਨੂੰ ਲੈ ਕੇ ਜ਼ਮੀਨੀ ਹਕੀਕਤਾਂ ਕੀ ਨੇ? ਕਿਉਂਕਿ ਤੁਸੀਂ 100 ਕਾਲਜਾਂ ਤੇ ਯੂਨੀਵਰਸਿਟੀਆਂ ਨਾਲ ਸਿੱਧੇ ਜੁੜੇ ਹੋ। ਕਿਹੜੇ ਵਿਦਿਆਰਥੀਆਂ ਨੂੰ PR ਮਿਲੂ, ਕਿਹਨਾਂ ਲਈ ਅਸੀਂ PR ਬੰਦ ਸਮਝੀਏ, ਜਾਂ ਸਾਰਿਆਂ ਲਈ ਹੁਣ PR ਬੰਦ ਹੈ, ਵਿਦਿਆਰਥੀ ਸਿਰਫ ਪੜ੍ਹਿਆ ਕਰਨਗੇ ਤੇ ਮੁੜਿਆ ਕਰਨਗੇ?
ਸੀ ਦੇਖੋ ਸੁਰਿੰਦਰ ਜੀ, ਦੇਖਣ ਦਾ ਨਜ਼ਰੀਆ ਹੁੰਦਾ ਆਪਣਾ ਇੱਕ, ਔਰ ਇੱਕ ਚੀਜ਼ ਨੂੰ ਆਪਾਂ ਪੋਜ਼ਿਟਿਵ ਕਿਵੇਂ ਲੈਣਾ ਹੈ, ਇਹ ਦੇਖਣ ਦੀ ਜਿਹੜੀ ਚੀਜ਼ ਹੁੰਦੀ ਹੈ। ਸੋ ਮੈਂ ਇੱਕ ਚੀਜ਼ ਸਮਝਾਉਣਾ ਚਾਹਾਂਗਾ ਸਟੂਡੈਂਟਸ ਨੂੰ। ਪਹਿਲੀ ਗੱਲ ਤਾਂ ਜਦੋਂ ਆਪਾਂ ਅੱਜ ਦੀ ਡੇਟ 'ਚ ਬਹੁਤ ਇੱਕ ਹਜੂਮ ਚੱਲਿਆ ਕਿ ਆਪਾਂ ਇੰਡੀਆ ਤੋਂ ਪੜ੍ਹਾਈ ਕਰੀਏ, ਠੀਕ ਹੈ। ਸੋ ਕਾਫੀ ਸਾਰੇ ਸਟੂਡੈਂਟਸ ਹੈ ਜਿਨ੍ਹਾਂ ਨੇ ਇੱਥੇ ਐਡਮਿਸ਼ਨਸ ਲਈਆਂ ਔਰ ਇੱਥੇ ਵੀ ਪੜ੍ਹਾਈ ਸ਼ੁਰੂ ਕੀਤੀ। ਸੋ ਮੈਂ ਸਾਰਿਆਂ ਨੂੰ ਇੱਕ ਚੀਜ਼ ਸਮਝਾਉਣਾ ਚਾਹਾਂਗਾ ਕਿ ਇੰਡੀਆ 'ਚ ਜੇ ਅਸੀਂ ਕਹੀਏ ਕਿ ਜਦੋਂ ਤੁਸੀਂ ਗ੍ਰੈਜੂਏਟ ਹੋਵੋਗੇ ਤਾਂ ਇੰਨੀ ਕਪੈਸਿਟੀ ਹੈਗੀ ਹੈ ਕਿ ਸਾਰੇ ਜਿੰਨੇ ਗ੍ਰੈਜੂਏਟ ਹੋਣਗੇ ਉਹਨਾਂ ਸਾਰਿਆਂ ਨੂੰ ਚੰਗੀਆਂ ਨੌਕਰੀਆਂ ਲੱਗ ਜਾਣਗੀਆਂ, ਤਾਂ ਆਪਣਾ ਭਵਿੱਖ ਹੈ, ਪਹਿਲੀ ਚੀਜ਼। ਸੋ ਇੰਡੀਆ 'ਚ ਇੰਨੀ ਕਪੈਸਿਟੀ ਨਹੀਂ ਹੈਗੀ। ਅੱਜ ਦੀ ਡੇਟ 'ਚ ਵੀ ਅਨਇੰਪਲੋਇਮੈਂਟ ਬਹੁਤ ਬਹੁਤ ਜ਼ਿਆਦਾ ਉੱਪਰ ਹੈਗੀ ਹੈ, ਖਾਸ ਕਰਕੇ ਪੜ੍ਹੇ ਲਿਖੇ ਕੈਟਾਗਰੀ 'ਚ, ਜਿਹੜੇ MBA, BBA ਕਰਕੇ ਨਿਕਲ ਰਹੇ ਆ ਬੱਚੇ, ਜਿਹੜੇ ਜਨਰਲ ਕੋਰਸਿਸ ਕਰਕੇ ਨਿਕਲ ਰਹੇ ਆ ਬੱਚੇ, ਜਾਂ ਤੁਸੀਂ ਕਹਿ ਲਓ ਕਿ ਬਾਇਓਟੈਕਨੋਲੋਜੀ 'ਚ ਵੀ ਇੰਡੀਆ 'ਚ ਕੋਈ ਏਡੀ ਜ਼ਿਆਦਾ ਰਿਸਰਚ 'ਚ Job ਨਹੀਂ ਹੈਗੀ, ਬਾਇਓਮੈਡੀਕਲ 'ਚ ਜਾਂ ਇੰਨੀ ਸਾਰੀ ਫੀਲਡ 'ਚ Job ਨਹੀਂ ਹੈਗੀ। ਫਿਰ ਅਸੀਂ ਗੱਲ ਕਰ ਲੈਂਦੇ ਹਾਂ ਜਿਹੜਾ ਸਾਡਾ ਮਕੈਨੀਕਲ ਇੰਜੀਨੀਅਰਸ ਜਾਂ ਆਟੋਮੋਬਾਈਲ ਇੰਜੀਨੀਅਰਸ ਹੈਗੇ ਆ, ਉਹਦੇ 'ਚ ਇੰਡੀਆ 'ਚ Job ਹੈਗੀ ਆ, but they are not highly paid. ਇਹ ਇਸ਼ੂ ਹੈ, they are not that highly paid jobs. ਫਿਰ ਅਸੀਂ ਗੱਲ ਕਰਦੇ ਹਾਂ ਕਿ ਬੱਚੇ ਹੁਣ Canada ਜਾ ਰਹੇ ਹੈ, ਪਰ ਅਸੀਂ ਇੱਕ ਸਹੀ ਨਜ਼ਰੀਏ ਨਾਲ Canada ਨਹੀਂ ਜਾ ਰਹੇ। ਅੱਜ ਦੀ ਡੇਟ 'ਚ ਵੀ ਅਸੀਂ Canada ਨੂੰ ਜੇ ਕੰਪੇਅਰ ਕਰ ਲਈਏ, ਤੁਸੀਂ ਜਿਹੜੇ ਮਰਜ਼ੀ ਕੰਟਰੀ ਦੇ ਨਾਲ ਕੰਪੇਅਰ ਕਰ ਲਓ, ਜਿੰਨਾ ਸਟ੍ਰੀਮਲਾਈਨ PR ਪਾਲਿਸੀਜ਼ Canada ਦੀਆਂ ਹੈਗੀਆਂ, ਹੋਰ ਕਿਸੇ ਕੰਟਰੀ ਦੀ ਨਹੀਂ ਹੈਗੀਆਂ, ਕਿਸੇ ਵੀ ਕੰਟਰੀ ਦੀਆਂ ਨਹੀਂ ਹੈਗੀਆਂ। ਦੇਖੋ, Canada ਸਰਕਾਰ ਵੱਲੋਂ ਜ਼ਰੂਰ ਇਹ ਕਿਹਾ ਗਿਆ ਕਿ PR ਆਉਣ ਵਾਲੇ ਸਮੇਂ 'ਚ ਟਫ ਕੀਤੀ ਜਾਏਗੀ, ਜਿਹੜੇ ਬੱਚੇ Canada ਦੇ ਸਿਸਟਮ ਨੂੰ ਅਬਿਊਜ਼ ਕਰਦੇ ਆ, ਮਤਲਬ ਕਿ ਜਿਹੜੇ ਸਿਸਟਮ ਉੱਥੇ ਆ ਕੇ ਪੜ੍ਹਾਈ ਸਹੀ ਢੰਗ ਨਾਲ ਨਹੀਂ ਕਰਦੇ, ਸਿਰਫ ਫੋਕਸ ਉਹਨਾਂ ਦਾ ਪੈਸੇ ਕਮਾਉਣ ਵੱਲ ਹੁੰਦਾ ਹੈ। ਸੋ ਪਹਿਲੀ ਗੱਲ ਤਾਂ ਬੱਚਿਆਂ ਨੂੰ ਇਹ ਛੱਡਣਾ ਪਏਗਾ ਸੋਚਣਾ ਕਿ ਜੇ ਮੈਂ ਅੱਜ ਪਹੁੰਚਿਆ Canada ਤੇ ਕੱਲ੍ਹ ਮੈਨੂੰ ਨੌਕਰੀ ਮਿਲ ਜਾਏਗੀ। ਪਹਿਲਾਂ ਮਿਲਦੀ ਸੀ, ਅੱਜ ਤੋਂ 5 ਸਾਲ ਪਹਿਲਾਂ ਮਿਲਦੀ ਸੀ ਨੌਕਰੀ, ਬਟ ਆਪਾਂ ਨੌਕਰੀ ਕਰਨ ਤਾਂ ਨਹੀਂ ਜਾ ਰਹੇ ਨਾ, ਆਪਾਂ ਤਾਂ ਪੜ੍ਹਾਈ ਕਰਨ ਜਾ ਰਹੇ ਹਾਂ। ਫਿਰ ਆਪਾਂ ਜਾਂ ਤਾਂ ਨੌਕਰੀ ਦੇਖੀਏ ਜਿਹੜੀ ਮਿਲ ਰਹੀ ਹੈ ਦੂਜੇ ਦਿਨ, ਜਾਂ ਫਿਰ ਆਪਾਂ PR ਦੇਖੀਏ। PR ਕਿੱਦਾਂ ਮਿਲੇਗੀ? ਪੜ੍ਹਾਈ ਕਰਕੇ, ਉਹ ਕੋਰਸ ਕਰਕੇ ਜਿਹੜੇ ਡਿਮਾਂਡ 'ਚ ਹੈ Canada 'ਚ, ਨਾ ਕਿ ਉਹ ਕੋਰਸਿਸ ਕਰਕੇ ਜਿਨ੍ਹਾਂ ਦੀ ਵੈਲਿਊ ਘੱਟ ਹੈ। ਸੋ ਸਟੂਡੈਂਟਸ, ਨਜ਼ਰੀਆ ਹੈ ਹਰ ਚੀਜ਼ ਨੂੰ ਦੇਖਣ ਦਾ। ਸੋ ਮੈਂ ਕਾਫੀ ਸਮਾਂ ਸਪੈਂਡ ਕੀਤਾ ਕਿਉਂਕਿ ਸਮਰ ਵਕੇਸ਼ਨ ਸੀ ਤੇ ਮੈਂ ਕਾਫੀ ਹੋਰ ਵੀ ਚੀਜ਼ਾਂ ਦੇਖ ਰਿਹਾ ਸੀ, ਕਾਫੀ ਸਾਰੀਆਂ ਓਪਰਚੁਨਿਟੀਜ਼ ਦੇਖ ਰਿਹਾ ਸੀ, ਇਨਵੈਸਟਮੈਂਟ, ਇਮੀਗ੍ਰੇਸ਼ਨ, Permanent Residency, ਕਿਉਂਕਿ ਉੱਥੇ ਸਾਡੇ ਕੋਲ PR ਦੀਆਂ ਕਾਫੀ ਸਾਰੀਆਂ ਫਾਈਲਸ ਆਉਂਦੀਆਂ ਬੱਚਿਆਂ ਦੀਆਂ, OINP programs, Alberta Provincial Nominee Programs, Alberta Opportunity Stream, Alberta Technology Stream। ਸੋ ਜਿੰਨਾ ਚ ਅੱਜ ਦੀ ਡੇਟ 'ਚ ਬੱਚਿਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਜਾ ਰਿਹਾ PR ਲਈ। ਸੋ ਅੱਜ ਦੀ ਡੇਟ 'ਚ ਵੀ Canada ਹਰ ਮਹੀਨੇ ਡਰਾਅ ਕੱਢ ਰਿਹਾ ਜਿਹਦੇ ਵਿੱਚ PR ਹੋ ਰਹੀ ਹੈ ਬੱਚਿਆਂ ਦੀ, ਬੱਚਿਆਂ ਦੇ ITAs ਆ ਰਹੇ ਨੇ, ਓਨਟਾਰੀਓ ਵਿੱਚ ਵੀ ਆ ਰਹੇ ਨੇ, ਅਲਬਰਟਾ ਵਿੱਚ ਵੀ ਆ ਰਹੇ ਨੇ, ਸਸਕੈਚੁਅਨ ਵਿੱਚ ਵੀ ਆ ਰਹੇ ਨੇ। ਸੋ ਸਾਰੇ ਹੀ ਪ੍ਰੋਵਿੰਸਿਸ 'ਚ PR ਅੱਜ ਦੀ ਡੇਟ 'ਚ ਵੀ ਆ ਰਹੀਆਂ। ਬਟ ਸਮਝਣ ਦੀ ਗੱਲ ਇਹ ਹੈ ਕਿ ਅਸੀਂ ਕਿਸ ਚੀਜ਼ ਨੂੰ ਕਿਸ ਤਰ੍ਹਾਂ ਲੈਣਾ। ਸੋ ਅੱਜ ਵੀ ਜੇ ਤੁਸੀਂ ਮੇਰੇ ਨਾਲ ਬੈਠੋਗੇ, ਸਾਰੇ ਮੈਨੂੰ ਇਹ ਕਹਿੰਦੇ ਕਿ ਤੁਹਾਡੀ ਐਕਸਪਰਟਾਈਜ਼, ਤੁਸੀਂ Canada ਜ਼ਿਆਦਾ ਪ੍ਰਮੋਟ ਕਰਦੇ ਹੋ। ਅੱਜ ਦੀ ਡੇਟ 'ਚ ਅਸੀਂ ਯੂਕੇ ਵੀ ਪ੍ਰਮੋਟ ਕਰ ਰਹੇ ਹਾਂ, USA ਵੀ ਪ੍ਰਮੋਟ ਕਰ ਰਹੇ ਹਾਂ, ਜਰਮਨੀ ਵੀ ਪ੍ਰਮੋਟ ਕਰ ਰਹੇ ਹਾਂ, ਨਿਊਜ਼ੀਲੈਂਡ ਵੀ ਪ੍ਰਮੋਟ ਕਰ ਰਹੇ ਹਾਂ, ਹੁਣ Australia ਵੀ ਕਰਦੇ ਹਾਂ। ਬਟ ਪ੍ਰੋਬਲਮ ਕਿੱਥੇ ਆ ਜਾਂਦੀ ਹੈ? ਜਦੋਂ ਬੱਚੇ ਨੂੰ ਅਸੀਂ ਇੱਕ ਸਵਾਲ ਪੁੱਛਦੇ ਹਾਂ ਕਿ ਤੁਹਾਡਾ ਪਰਪਸ ਕੀ ਹੈ ਬਾਹਰ ਜਾਣ ਦਾ, ਉਦੋਂ ਬੱਚਾ ਕਹਿੰਦਾ ਸੈਟਲਮੈਂਟ। ਸੋ ਜਦੋਂ ਤੁਸੀਂ ਸੈਟਲਮੈਂਟ ਕਹਿਤਾ, ਫਿਰ settlement is equal to Canada, settlement is equal to Canada। ਇਹ ਚੀਜ਼ ਆਪਣੇ ਦਿਮਾਗ 'ਚ ਤੁਸੀਂ ਪਾ ਕੇ ਰੱਖੋ। ਜੇ ਤੁਸੀਂ ਸੈਟਲਮੈਂਟ ਤੁਹਾਡੀ, ਤੁਸੀਂ ਸਿਰਫ ਪੜ੍ਹ ਕੇ ਵਾਪਸ ਆਣਾ, ਫਿਰ ਕੰਟਰੀ ਸਾਰੇ ਹੀ ਬਹੁਤ ਵਧੀਆ ਹੈਗੇ ਆ, ਬਟ ਜੇ ਆਪਾਂ ਸੈਟਲ ਹੋਣ ਜਾਣਾ, that is Canada.
ਬਿਲਕੁਲ ਸਹੀ ਗੱਲ ਹੈ ਜੀ। ਸੋ ਜਸਮੀਤ ਜੀ, ਜਿਵੇਂ ਹੁਣ ਤੁਸੀਂ ਕੋਰਸਸ ਦੀ ਗੱਲ ਕੀਤੀ, ਤੇ ਫਿਰ ਗਲਤੀ ਸਟੂਡੈਂਟ ਕਿੱਥੇ ਕਰਦੇ ਆ? ਕੋਰਸ ਇੱਥੋਂ ਨਹੀਂ ਚੁਣਦੇ ਜਾਂ ਉੱਥੇ ਜਾ ਕੇ ਕੋਰਸ ਬਦਲ ਲੈਂਦੇ ਨੇ। ਫਿਰ ਚੈਲੰਜ ਕਿੰਨਾ ਸਟੂਡੈਂਟਸ ਲਈ ਹੈ ਹੁਣ ਫਿਊਚਰ 'ਚ, ਤੇ ਕਿੰਨਾਂ ਨੂੰ PR ਮਿਲ ਜਾਏਗੀ?
ਕੀ ਕਰਨ ਕਿ ਉਹ PR ਲੈ ਜਾਣ?
ਪਹਿਲੀ ਗੱਲ ਤਾਂ ਸਰ, ਪਹਿਲੀ ਗੱਲ ਤਾਂ ਇੱਥੇ ਬੱਚੇ ਕੋਰਸਿਸ ਜਿਹੜੇ ਪਿੱਛੇ 3-4 ਸਾਲ ਚ ਕੋਵਿਡ ਤੋਂ ਬਾਅਦ ਬੱਚੇ ਗਏ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਬੱਚਿਆਂ ਨੇ ਕੋਰਸਿਸ ਤਾਂ ਦੇਖੇ ਹੀ ਨਹੀਂ ਕਿ ਕਿਹੜੇ ਕੋਰਸ 'ਚ ਅਸੀਂ ਜਾ ਰਹੇ ਹਾਂ। ਸੋ ਫੋਕਸ ਸਾਡਾ ਹੈਗਾ ਸੀ ਸਿਰਫ Canada ਪਹੁੰਚਣ ਦਾ। ਸਾਡਾ ਫੋਕਸ ਇਹ ਨਹੀਂ ਸੀ ਕਿ ਅਸੀਂ Canada ਪਹੁੰਚ ਕੇ PR ਲੈਣੀ ਹੈ ਜਾਂ ਕੀ ਕਰਨਾ ਹੈ, ਬਟ ਫੋਕਸ ਸਾਡਾ ਹੈਗਾ ਸੀ Canada ਪਹੁੰਚਣ ਦਾ ਫੋਕਸ ਸੀ। ਸੋ ਇਹ ਫੋਕਸ ਨਹੀਂ ਹੈਗਾ ਸੀ ਸਾਡਾ ਕਿ ਅਸੀਂ Canada ਪਹੁੰਚ ਕੇ ਕੀ ਕਰਨਾ ਚਾਹੁੰਦੇ ਹਾਂ, ਕੀ ਨਹੀਂ ਕਰਨਾ ਚਾਹੁੰਦੇ, ਬਟ ਸਾਡਾ ਫੋਕਸ ਸਾਰਾ ਹੀ ਸੀ ਕਿ Canada ਪਹੁੰਚਣ ਦਾ, ਕਿ ਅਸੀਂ ਪਹੁੰਚ ਜਾਈਏ Canada. ਸੋ ਸਟੂਡੈਂਟਸ, ਇੱਕ ਚੀਜ਼ ਮੈਂ ਸਾਰਿਆਂ ਨੂੰ ਸਮਝਾਉਣਾ ਚਾਹਾਂਗਾ ਕਿ ਅਸੀਂ ਜੇ Canada ਜਾਣਾ ਚਾਹੁੰਦੇ ਹਾਂ ਤਾਂ ਡੈਫੀਨੇਟਲੀ ਸਾਨੂੰ ਇਹ ਜ਼ਰੂਰ ਦੇਖਣਾ ਪਏਗਾ ਕਿ ਕਿਹੜਾ ਕੋਰਸ ਅਸੀਂ ਲੈ ਕੇ ਜਾ ਰਹੇ ਹਾਂ, ਕਿਹੜੇ ਪ੍ਰੋਵਿੰਸ 'ਚ ਜਾ ਰਹੇ ਹਾਂ ਔਰ ਜਿਹੜਾ ਅਸੀਂ ਕੋਰਸ ਲਿਆ ਉਹ ਡਿਮਾਂਡ 'ਚ ਹੈਗਾ ਕਿ ਨਹੀਂ ਹੈਗਾ। ਸੋ ਇਹ ਸਾਰੀਆਂ ਚੀਜ਼ਾਂ ਸਾਨੂੰ ਧਿਆਨ ਰੱਖਣੀਆਂ ਪੈਣਗੀਆਂ। ਅੱਜ ਦੀ ਡੇਟ 'ਚ ਹਰ ਕੋਈ ਅਰਲੀ ਚਾਈਲਡਹੁੱਡ ਐਜੂਕੇਟਰ ਬਣਨਾ ਚਾਹੁੰਦਾ, ਹਰ ਕੋਈ ਪਰਸਨਲ ਸਪੋਰਟ ਵਰਕਰ ਦਾ ਕੋਰਸ ਲੈਣਾ ਚਾਹੁੰਦਾ, ਪਰ ਮੈਂ ਸਾਰਿਆਂ ਨੂੰ ਕਹਾਂਗਾ ਕਿ ਉਹ ਕੋਰਸ ਲੈ ਕੇ ਵੀ ਅਸੀਂ ਕੋਈ, ਕੀ ਕਹਿੰਦੇ ਆ ਕਿ PR ਹੋਏਗੀ, ਨਹੀਂ ਹੋਏਗੀ, ਕਿਉਂਕਿ ਉਹਦੇ ਵਿੱਚ ਵੀ ਜਦੋਂ ਇੰਨੇ ਬੰਦੇ ਆ ਜਾਣਗੇ ਤਾਂ ਡੈਫੀਨੇਟਲੀ ਉੱਥੇ ਵੀ ਰੋਕ ਲੱਗੇਗੀ ਲੱਗੇਗੀ।
ਬਿਲਕੁਲ ਠੀਕ ਹੈ। ਤੇ ਹੁਣ ਸਾਡੇ ਵਿਦਿਆਰਥੀ ਕੀ ਸੋਚ ਕੇ ਡਿਸਾਈਡ ਕਰਨ Canada, ਜਸਮੀਤ ਜੀ? ਮਤਲਬ ਸਿਰਫ ਪੜ੍ਹਨ ਵਾਲਾ ਵਿਦਿਆਰਥੀ ਹੈ ਜਿਹੜਾ, ਉਹ PR ਦੇ ਮੁਕਾਮ ਤੱਕ ਪਹੁੰਚੇਗਾ?
Definitely sir, definitely. ਸੋ ਸਿਰਫ ਪੜ੍ਹਨ ਵਾਲਾ ਨਹੀਂ, ਜ਼ਰੂਰੀ ਨਹੀਂ ਹੈ ਸਰ, ਜ਼ਰੂਰੀ ਨਹੀਂ ਹੈ ਕਿ ਸਿਰਫ ਪੜ੍ਹਨ ਵਾਲਾ ਬੱਚਾ ਹੀ PR ਦੇ ਮੁਕਾਮ ਤੇ ਪਹੁੰਚੇਗਾ। ਬਟ ਇਹ ਹੈ ਕਿ ਜਿਹੜੇ ਸਟੂਡੈਂਟਸ, ਜੇ ਕਹੀਏ ਕਿ ਜੇ ਕੋਈ 60% ਨੰਬਰ ਵੀ ਲੈਂਦਾ ਜਾਂ 50% ਨੰਬਰ ਵੀ ਲੈਂਦਾ, ਬਟ ਉਹ ਪਲੰਬਿੰਗ ਦਾ ਕੋਰਸ ਕਰ ਰਿਹਾ, ਕਾਰਪੈਂਟਰ ਦਾ ਕੋਰਸ ਕਰ ਰਿਹਾ ਹੈ, ਟੈਕਨੀਸ਼ੀਅਨਸ ਕੋਰਸਿਸ ਕਰ ਰਹੇ ਹੈ, ਉਹਨਾਂ ਸਾਰਿਆਂ ਦਾ ਸਕੋਪ ਉੱਥੇ ਅੱਛਾ ਹੋਏਗਾ। ਸੋ ਜ਼ਰੂਰੀ ਨਹੀਂ ਹੈ ਕਿ 90% ਵਾਲਾ ਬੱਚਾ ਹੀ PR ਲਏਗਾ। No, that is not what Canada is looking for. Canada is looking for all kind of students. ਜ਼ਰੂਰੀ ਨਹੀਂ ਹੈ ਕਿ ਸਿਰਫ 90% ਵਾਲਾ ਬੱਚਾ। ਉਹ ਇੰਡੀਆ 'ਚ ਜੇ ਤੁਸੀਂ ਰਹਿਣਾ ਤਾਂ ਤੁਹਾਨੂੰ 90% ਲੈਣੇ ਪੈਣਗੇ, ਬਟ ਜੇ ਤੁਸੀਂ Canada ਜਾਣਾ ਹੈ ਤਾਂ ਤੁਸੀਂ, ਕੀ ਕਹਿੰਦੇ ਆ, ਕੋਰਸ ਚੰਗਾ ਲੈਣਾ ਪਏਗਾ। ਜ਼ਰੂਰੀ ਨਹੀਂ ਹੈ ਕਿ ਤੁਸੀਂ 90% ਵਾਲੇ ਹੋ ਤਾਂ ਹੀ ਤੁਸੀਂ ਸਕਸੈਸਫੁਲ ਹੋਵੋਗੇ।
ਚਲੋ, ਇਹ ਬੜਾ ਤੁਸੀਂ ਇੰਪੋਰਟੈਂਟ ਪੁਆਇੰਟ ਦੱਸਿਆ ਕਿ ਉੱਥੇ ਕੋਰਸ ਕੰਪਲੀਸ਼ਨ ਦੇ ਨਾਲ ਨਾਲ ਜਿਹੜੇ ਦੂਸਰੇ ਕੋਰਸਸ ਨੇ ਵੱਖ-ਵੱਖ ਕੈਟਾਗਰੀਜ਼ ਦੇ, ਉਹਨਾਂ ਦੇ ਵਿੱਚ ਵੀ PR, ਕਿਉਂਕਿ ਉਹ ਵੀ ਮੈਨੂੰ ਲੱਗਦਾ ਹੈ ਪ੍ਰੈਫਰਡ ਕੈਟਾਗਰੀ ਹੈ Canada ਦੀ। ਬਹੁਤ ਸਾਰੇ ਲੋਕ Canada ਨੂੰ ਉਸ ਦਿਸ਼ਾ ਦੇ ਵਿੱਚ ਵੀ ਚਾਹੀਦੇ ਨੇ, ਜਿਹੜੇ ਰਿਪੇਅਰ ਵਾਲੇ ਸੈਕਟਰ 'ਚ ਨੇ, ਇਲੈਕਟ੍ਰੀਸ਼ੀਅਨਸ ਨੇ, ਪਲੰਬਿੰਗ ਦੇ ਵਿੱਚ ਨੇ ਜਾਂ ਹੋਰ ਬਹੁਤ ਸਾਰੇ ਕੰਮ ਜਿਹੜੇ ਹੱਥੀਂ ਕੰਮ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਜਾਂ ਸਕਿੱਲ ਡਿਵੈਲਪਮੈਂਟ ਨਾਲ ਜਿਹੜੇ ਜੁੜੇ ਹੋਏ ਕੋਰਸਸ ਨੇ। ਸੋ ਜਿਵੇਂ ਜਸਮੀਤ ਜੀ ਨੇ ਟਰਫ ਮੈਨੇਜਮੈਂਟ ਦਾ ਇੱਕ ਕੋਰਸ ਹੈ, ਉਹ ਵੀ ਸਾਡੇ ਨਾਲ ਸਾਂਝਾ ਕੀਤਾ ਸੀ ਪਿਛਲੇ ਸਮੇਂ ਦੇ ਵਿੱਚ। ਸੋ ਇਹਨਾਂ ਸਾਰੇ ਕੋਰਸਸ ਵਾਲੇ ਪਾਸੇ ਵਿਦਿਆਰਥੀਆਂ ਨੂੰ ਧਿਆਨ ਦੇਣ ਦੀ ਲੋੜ ਹੈ। ਕਾਲਸ ਤੁਸੀਂ ਕਰ ਸਕਦੇ ਹੋ 9041390412। ਸੋ ਜਸਮੀਤ ਜੀ ਦੀ ਟੀਮ ਵੀ ਲਗਾਤਾਰ ਤੁਹਾਡੀਆਂ ਕਾਲਸ ਨੂੰ ਐਡਰੈਸ ਕਰਦੀ ਹੈ। ਜਸਮੀਤ ਜੀ, thank you so much. ਬਹੁਤ ਮਹੱਤਵਪੂਰਨ ਇਨਫੋਰਮੇਸ਼ਨ ਹੈ ਜਿਹੜੀ ਤੁਸੀਂ ਸਾਂਝੀ ਕੀਤੀ ਹੈ ਇਸ ਪ੍ਰੋਗਰਾਮ ਦੇ ਵਿੱਚ। Thank you so much, sir.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.